1 ਪੁਆਇੰਟ ਜਿਹੜਾ ਜੁੜਿਆ ਹੈ। ਅਗਲੀ ਕਬੱਡੀ ਫਿਰ। TV ਅਖਬਾਰਾਂ ਵਿੱਚ ਨਾਮ ਬੋਲਦਾ, ਇੱਕ ਨਹੀਂ ਉਹ ਥਾਂ ਥਾਂ ਬੋਲਦਾ। ਕਿਹਦਾ ਹੋਊ ਪੁੱਤ, ਕਿਹਦਾ ਹੋਊ ਪੋਤਾ, ਚੰਡਿਆ ਓਏ ਕਿਹੜੇ ਕੋਚ ਮਹਾਨ ਦਾ। ਪੁੱਤ ਜਿਨ੍ਹਾਂ ਜਿਨ੍ਹਾਂ ਦੇ ਖੇਡਦੇ ਕਬੱਡੀ, ਨਾਮ ਉੱਚਾ ਹੁੰਦਾ ਪੂਰੇ ਖਾਨਦਾਨ ਦਾ, ਨਾਮ ਉੱਚਾ ਹੁੰਦਾ ਹੈ ਪੂਰੇ ਖਾਨਦਾਨ ਦਾ। ਜਿਨ੍ਹਾਂ ਦੇ ਧੀ ਪੁੱਤ ਗੇਮਾਂ ਨਾਲ ਜੁੜੇ ਆ, ਚਾਹੇ ਫੁੱਟਬਾਲ ਹੈ, ਚਾਹੇ ਕੁਸ਼ਤੀ ਹੈ, ਚਾਹੇ ਹਾਕੀ ਹੈ, ਚਾਹੇ ਕਬੱਡੀ ਹੈ, ਤੇ ਉਹ ਨਾਮ ਰੋਸ਼ਨ ਕਰ ਦਿੰਦੇ ਆ ਦੁਨੀਆ ਤੇ, ਆਪਣੇ ਪਿੰਡ ਦਾ, ਆਪਣੇ ਮਾਂ-ਬਾਪ ਦਾ, ਆਪਣੇ ਇਲਾਕੇ ਦਾ, ਆਪਣੇ ਵਤਨ ਦਾ ਨਾਮ ਰੋਸ਼ਨ ਕਰ ਦਿੰਦੇ ਆ। ਔਰ ਵੇਖੋ, ਕਰਮਾਂ ਵਾਲੇ ਮਾਪੇ ਹੁੰਦੇ ਆ ਜਿਨ੍ਹਾਂ ਦੇ ਘਰ ਖਿਡਾਰੀ ਪੈਦਾ ਹੁੰਦੇ ਆ, ਕਿਸੇ ਵੀ ਗੇਮ ਦਾ ਖਿਡਾਰੀ ਹੋਵੇ। ਆਓ ਵੇਖੋ ਇਸ ਸਮੇਂ ਖੇਡ ਮੈਦਾਨ ਵਿੱਚ ਮਹਿਮਾ ਸਿੰਘ ਜੀ, ਉਹਨਾਂ ਕੰਨੀਓਂ ਵੀ ਧਿੰਗੜ ਦੀ ਟੀਮ ਦੇ ਲਈ 100 ਰੁਪਇਆ ਆਇਆ ਹੈ। ਬਹੁਤ ਬਹੁਤ ਧੰਨਵਾਦ ਸਾਰੇ ਦਾਨੀ ਸੱਜਣ ਭਰਾਵਾਂ ਦਾ, ਬੜੀ ਸਪੋਰਟ ਕਰ ਰਹੇ ਹੈ ਪਿੰਡ ਦੇ ਬੱਚਿਆਂ ਦੀ, ਐਦੀ ਸਪੋਰਟ ਕਰਨੀ ਚਾਹੀਦੀ ਹੈ। ਅਗਲੀ ਕਬੱਡੀ ਫਿਰ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ। ਅਗਲਾ ਮੈਚ ਤਾਲਵਾਲਾ ਤੇ ਲਹਿਰੀ ਦਾ ਖੇਡਿਆ ਜਾਣਾ ਹੈ।
Raider safe, one out.
ਲਹਿਰੀ ਸਕੂਲ ਤੇ ਤਾਲਵਾਲਾ, ਅਗਲਾ ਮੈਚ ਇਹੀ ਖੇਡਿਆ ਜਾਣਾ, ਲਹਿਰੀ ਤੇ ਤਾਲਵਾਲਾ।
ਲੈ ਵੀ ਤਾੜੀਆਂ ਵੱਜਣੀਆਂ ਚਾਹੀਦੀਆਂ ਜ਼ੋਰਦਾਰ। Super tackle. ਆਹ ਜਿਹੜੀ ਗੁੜੀਆ ਨੇ ਹੁਣ ਜੱਫਾ ਲਾਇਆ, ਯੁਵਕ ਸਭਾਵਾਂ ਕੰਨੀਓਂ, ਕਲੱਬ ਕੰਨੀਓਂ 500 ਰੁਪਈਆ ਆਇਆ ਬੱਚੀ ਦੇ ਲਈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਹ ਛੋਟੀ ਬੱਚੀ ਜਿਹਨੇ ਸਿਰੇ ਦਾ ਜੱਫਾ ਲਾਇਆ ਹੈ, ਅੱਜ ਦੇ ਦਿਨ ਦਾ, ਸਾਰੇ ਦਿਨ ਦਾ ਇਹ ਪਹਿਲਾ ਜੱਫਾ, ਕਹਿੰਦੇ ਟੌਪ ਜੱਫਾ ਹੈ। ਇਹਦੇ ਲਈ ਯੁਵਕ ਸਭਾਵਾਂ ਕਲੱਬ ਕੰਨੀਓਂ 500 ਰੁਪਈਆ ਮਾਨ ਵਧਾਇਆ ਗਿਆ ਹੈ। ਇਹ ਬੱਚੀ ਲਈ ਤਾੜੀ ਜ਼ੋਰਦਾਰ ਮਾਰੀਏ ਆਪਾਂ। ਸਾਡੀ ਹੁਸਨ ਛੋਟੀ ਭੈਣ ਨੇ ਬੜਾ ਵਧੀਆ ਜਿਹੜਾ ਜੱਫਾ ਲਾਇਆ ਹੈ, ਲੋਕਾਂ ਨੇ ਆਪ ਮੁਹਾਰੇ ਤਾੜੀਆਂ ਮਾਰੀਆਂ ਹੈ। ਅਗਲੀ ਕਬੱਡੀ ਫੇਰ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪਈ ਹੋਈ। ਕਬੱਡੀ, ਕਬੱਡੀ, ਕਬੱਡੀ ਹੁੰਦੀ ਆ। Raider safe. ਅਗਲੀ ਕਬੱਡੀ ਫੇਰ ਇਸ ਸਮੇਂ ਖੇਡ ਮੈਦਾਨ ਵਿੱਚ। ਸਾਰੇ ਦਾਨੀ ਸੱਜਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਬੜਾ ਮਾਣ ਵਧਾ ਰਹੇ ਹੈ। ਸਾਰੇ ਖਿਡਾਰੀਆਂ ਦਾ ਮਾਣ ਵਧਾਇਆ ਜਾ ਰਿਹਾ ਹੈ। ਆਹ ਕਬੱਡੀ ਫੇਰ raider safe. One out, raider safe. ਲਹਿਰੀ ਪਿੰਡ ਦਾ ਮੈਚ ਖੇਡਿਆ ਜਾਣਾ ਹੈ ਇਹ ਤੋਂ ਬਾਅਦ ਤਾਲ ਵਾਲੇ ਦੇ ਨਾਲ।
Raider out, 3 point. Time out by Lehra.
ਅਗਲਾ ਮੈਚ ਲਹਿਰੀ ਤੇ ਤਾਲਵਾਲੇ ਦੀਆਂ ਟੀਮਾਂ ਦੇ ਦਰਮਿਆਨ। ਪਿੰਡ ਧਿੰਗੜ ਦੀਆਂ ਦੋ ਟੀਮਾਂ ਨੇ, 40 ਕਿਲੋ ਤੇ 55 ਕਿਲੋ। ਸ਼ੇਰੇ ਪੰਜਾਬ ਸਪੋਰਟਸ ਕਲੱਬ ਕਨੀਓਂ 1100-1100 ਰੁਪਈਆ ਇਹਨਾਂ ਟੀਮਾਂ ਨੂੰ ਜਿਹੜਾ ਦਿੱਤਾ ਗਿਆ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਮਾਣ ਵਧਾਇਆ ਗਿਆ ਹੈ। ਸ਼ੇਰੇ ਪੰਜਾਬ ਸਪੋਰਟਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਹੈ। ਅਗਲੀ ਕਬੱਡੀ ਫੇਰ ਇਸ ਸਮੇਂ ਖੇਡ ਮੈਦਾਨ ਵਿੱਚ ਆ ਪਈ ਹੈ ਕਬੱਡੀ। ਉਧਰ ਸਾਡੇ ਲਾਈਵ ਜੁੜੇ ਹੋਏ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਅੱਜ ਪਿੰਡ ਦੇ ਮੇਲੇ ਨਾਲ ਲਾਈਵ ਜੁੜੇ ਹੋਏ ਹੈ, ਮੁਬਾਰਕਬਾਦ ਵੀ ਭੇਜਦੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਖੇਡਾਂ ਪਿੰਡ ਧਿੰਗੜ ਦੀਆਂ ਚੱਲਦੀਆਂ। ਅਗਲੀ ਕਬੱਡੀ ਫੇਰ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਕਬੱਡੀ ਹੈ। ਫੁੱਲਾਂ ਉੱਤੇ ਭੌਰੇ ਨੱਚਣ, ਬੱਦਲ ਵਿੱਚ ਅਸਮਾਨਾਂ, ਕੁੜੀਆਂ ਹੋਣ ਤਰਿੰਜਣੀ ਇਕੱਠੀਆਂ ਤੇ ਖਿਡਾਰੀ ਵਿੱਚ ਮੈਦਾਨਾਂ। ਅੱਜ ਸਾਡੀਆਂ ਖਿਡਾਰਨਾਂ ਅੱਜ ਮੈਦਾਨਾਂ ਵਿੱਚ ਭਿੜਦੀਆਂ, ਜਿੱਤਾਂ ਹਾਰਾਂ ਲੈ ਕੇ ਭਿੜਦੀਆਂ। ਲਹਿਰੀ ਪਿੰਡ ਤੇ ਤਾਲ ਵਾਲੇ ਦਾ ਮੈਚ ਇਹ ਤੋਂ ਬਾਅਦ ਜਿਹੜਾ ਖੇਡਿਆ ਜਾਵੇਗਾ। ਲਹਿਰੀ ਪਿੰਡ ਤੇ ਤਾਲ ਵਾਲੇ ਦਾ ਮੈਚ ਖੇਡਿਆ ਜਾਵੇਗਾ। ਭਾਈ ਰੁਪਿਆ ਦੀ ਟੀਮ ਦਾ ਮੈਚ ਕੂਲਰੀਆਂ ਬੀ ਨਾਲ ਜਿਹੜਾ ਖੇਡਿਆ ਜਾਣਾ ਹੈ। ਆਹ ਕਬੱਡੀ ਫੇਰ ਇਸ ਸਮੇਂ ਖੇਡ ਮੈਦਾਨ ਵਿੱਚ ਪਈ ਹੈ। ਕਬੱਡੀ ਕਬੱਡੀ ਹੁੰਦੀ ਹੈ, ਕੌਣ ਜਿੱਤਦਾ ਹੈ, ਇੱਕ ਸਮੇਂ ਨੇ ਫੈਸਲੇ ਤੈਅ ਕਰ ਦੇਣੇ ਹੈ ਵੀ ਕਿਹੜੀ ਟੀਮ ਅੱਜ ਧਿੰਗੜ ਦੇ ਤੋਂ ਫਸਟ ਆਉਂਦੀ ਹੈ, ਕਿਹੜੀ ਸੈਕੰਡ ਆਉਂਦੀ ਹੈ। ਸਮਾਂ ਬੜਾ ਬਲਵਾਨ ਹੈ, ਸਮਾਂ ਮਹਾਨ ਹੈ ਤੇ ਸਮੇਂ ਦੀ ਕਹਿੰਦੇ ਕਦਰ ਕਰਨੀ ਚਾਹੀਦੀ ਹੈ। ਅਗਲੀ ਕਬੱਡੀ ਫੇਰ ਇਸ ਸਮੇਂ ਲਹਿਰਾ ਮੁਹੱਬਤ ਪਿੰਡ ਅਗਲੀ ਕਬੱਡੀ ਪਾਉਣ ਦੇ ਲਈ ਖਿਡਾਰਨ ਅੱਗੇ ਵੱਲ ਵਧੇਗੀ। ਅਗਲੇ ਮੈਚ ਲਹਿਰੀ ਤੇ ਤਾਲ ਵਾਲਾ, ਉਹ ਟੀਮਾਂ ਵੀ ਵਾਰਮ ਅਪ ਰਹਿਣ। ਲਹਿਰੀ ਤੇ ਤਾਲ ਵਾਲੇ ਦਾ ਮੈਚ ਖੇਡਿਆ ਜਾਣਾ। ਸਾਡੇ ਡੀਪੀ ਸਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬੜੇ ਵਧੀਆ ਸੁਲਝੇ ਅੰਪਾਇਰ ਹੈ, ਬੜੇ ਵਧੀਆ ਤਰੀਕੇ ਦੇ ਨਾਲ, ਬੜੇ ਵਧੀਆ ਢੰਗ ਦੇ ਨਾਲ ਜਿਹੜੀ ਕਾਰਵਾਈ ਕਰ ਰਹੇ ਹੈ। ਅਗਲੀ ਕਬੱਡੀ ਫੇਰ ਐਸ ਸਮੇਂ ਲਹਿਰਾ ਮੁਹੱਬਤ। ਅਗਲੀ ਕਬੱਡੀ ਫੇਰ ਐਸ ਸਮੇਂ ਧਿੰਗੜ ਦੀ ਤਰਫੋਂ ਪੈਣੀ ਆ। ਹਾਫ ਟਾਈਮ ਤੋਂ ਬਾਅਦ ਬੜਾ ਵਧੀਆ ਮੁਕਾਬਲਾ ਜਿਹੜਾ ਚੱਲ ਰਿਹਾ ਹੈ। Raider safe, one out. Raider safe, one out. ਅਗਲੀ ਕਬੱਡੀ ਫੇਰ ਐਸ ਸਮੇਂ ਖੇਡ ਮੈਦਾਨ ਵਿੱਚ ਲਹਿਰਾ ਮੁਹੱਬਤ ਦੀ ਖਿਡਾਰਨ ਅੱਗੇ ਵੱਲ ਵਧੀ ਆ। ਵਾਹ, ਬੜਾ ਵਧੀਆ ਮੁਕਾਬਲਾ। ਰੇਡਰ ਆਊਟ, ਤਾੜੀ ਜ਼ੋਰਦਾਰ। ਉਧਰ ਬਾਬਾ ਜੀ ਕਨੋਂ ਧਿੰਗੜ ਦੀ ਟੀਮ ਦੇ ਲਈ 100 ਰੁਪਏ ਦਾ ਮਾਣ ਜਿਹੜਾ ਹੋਰ ਆਇਆ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆਂ ਬਾਬਾ ਜੀ ਦਾ। ਇਹਨਾਂ ਬੱਚਿਆਂ ਦਾ ਹੌਸਲਾ ਮਾਣ ਵਧਾਇਆ ਜਾ ਰਿਹਾ ਹੈ। ਸਾਡੇ ਸਾਰੇ ਅੰਪਾਇਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਪੂਰੇ ਕਲੱਬ ਦੀ ਤਰਫੋਂ, ਤੇ ਨਾਲ ਸਾਡੇ ਮਾਸਟਰ ਰੋਹਿਤ ਸਿੰਘ ਜੀ, ਉਹਨਾਂ ਦਾ ਖਾਸ ਕਰਕੇ ਬਹੁਤ ਬਹੁਤ ਧੰਨਵਾਦ ਹੈ। ਵੱਡੀ ਜ਼ਿੰਮੇਵਾਰੀ ਸਾਂਭੀ ਹੈ, ਬਹੁਤ ਬਹੁਤ ਧੰਨਵਾਦ। ਅਗਲੀ ਕਬੱਡੀ ਫੇਰ ਐਸ ਸਮੇਂ ਖੇਡ ਮੈਦਾਨ ਵਿੱਚ ਪੈਂਦੀ ਹੋਈ ਕਬੱਡੀ ਧਿੰਗੜ ਦੀ ਖਿਡਾਰਨ ਕਬੱਡੀ ਪਾ ਰਹੀ ਹੈ। ਲਹਿਰਾ ਮੁਹੱਬਤ ਪਿੰਡ ਦੀਆਂ ਖਿਡਾਰਨਾਂ ਸਾਹਮਣਾ ਕਰਦੀਆਂ ਹੈ। ਤੇ ਇਸ ਸਮੇਂ ਨੰਬਰ ਕਿਹਦੇ ਖਾਤੇ ਜੁੜਦਾ ਹੈ ਤੇ ਸਮੇਂ ਨੇ ਫੈਸਲੇ ਤੈਅ ਕਰ ਦੇਣੇ ਹੈ। ਤੇ ਫਿਰ ਤੋਂ ਬਾਅਦ ਤਾਲ ਵਾਲਾ। ਦੋ ਆਊਟ, ਰੇਡਰ ਸੇਫ। ਦੋ ਨੰਬਰ ਧਿੰਗੜ ਦੇ ਖਾਤੇ ਹੋਰ ਜਿਹੜੇ ਜੁੜ ਗਏ ਹੈ। ਹਾਫ ਟਾਈਮ ਤੋਂ ਬਾਅਦ ਥੋੜ੍ਹਾ ਜਿਹਾ ਚੇਂਜ ਆਇਆ ਹੈ, ਥੋੜ੍ਹਾ ਜਿਹਾ ਮੈਚ ਤੇਜ਼ ਹੋਇਆ ਹੈ। ਆਹ ਰੇਡ ਫੇਰ ਐਸ ਸਮੇਂ ਕਹਿੰਦੇ ਖਿਡਾਰਨ ਕਬੱਡੀ ਕਬੱਡੀ ਕਰਦੀ ਹੋਈ ਹੈ, ਨੈਸ਼ਨਲ ਸਟਾਈਲ ਕਬੱਡੀ ਹੈ। ਪ੍ਰੋ ਵਾਲੇ ਕਹਿੰਦੇ ਅੱਜ ਸਾਰੇ ਰੂਲ ਫਾਲੋ ਕੀਤੇ ਗਏ ਹੈ।
Bonus raider.
ਬੜਾ ਵਧੀਆ ਮੁਕਾਬਲਾ, ਜ਼ੋਰ ਲੱਗਿਆ ਪਿਆ ਹੈ। ਇੱਕ ਪਾਸੇ ਤੋਂ ਪਿੰਡ ਦੇ ਬੱਚੇ ਖੇਡਦੇ ਆ, ਪਿੰਡ ਦੀਆਂ ਕੋਈ ਵੀ ਜਦੋਂ ਮੈਚ ਹੁੰਦਾ ਹੈ, ਕਿਸੇ ਦਾ ਹੁਣ ਡੈਡੀ ਮੈਚ ਵੇਖੀ ਜਾਂਦਾ ਹੈ, ਕਿਸੇ ਦਾ ਦਾਦਾ ਮੈਚ ਵੇਖੀ ਜਾਂਦਾ ਹੈ, ਕਿਸੇ ਦਾ ਭਾਈ ਮੈਚ ਵੇਖੀ ਜਾਂਦਾ। ਉਹ ਪਰਿਵਾਰਾਂ ਦੇ ਲਈ ਬਹੁਤ ਮਾਣ ਵਾਲੀ ਗੱਲ ਹੁੰਦੀ ਹੈ। ਬਰਾਬਰੀ ਬਰਾਬਰੀ ਤੇ ਵਗ ਗਿਆ ਮੈਚ ਮੇਰੇ ਹਿਸਾਬ ਨਾਲ। ਕਿੱਥੋਂ ਮੈਚ ਕਿੱਥੇ ਵਗ ਗਿਆ ਹੈ। ਇੱਕ ਤਾੜੀ ਜ਼ੋਰਦਾਰ ਮਾਰੋ। ਲੀਡ ਕੀਤੀ ਹੈ ਧਿੰਗੜ ਦੀਆਂ ਖਿਡਾਰਨਾਂ ਨੇ ਹਾਫ ਟਾਈਮ ਤੋਂ ਬਾਅਦ, ਬੜੇ ਦਿਮਾਗ ਨਾਲ ਖੇਡੀਆਂ। ਪਹਿਲਾਂ ਬਹੁਤ ਜ਼ਿਆਦਾ ਫਰਕ ਸੀਗਾ ਮੈਚ ਦਾ, ਵਨ ਸਾਈਡ ਮੈਚ ਸੀਗਾ, ਹੁਣ ਮੈਚ ਬਰਾਬਰੀ ਤੇ ਚਲਾ ਗਿਆ ਹੈ। ਪੂਰਾ ਕਹਿੰਦੇ ਰੌਚਕ ਮੁਕਾਬਲਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਚੱਲ ਰਿਹਾ ਹੈ। ਆਓ ਇਸ ਸਮੇਂ ਫੇਰ ਕਬੱਡੀ, ਕਬੱਡੀ। ਬੜਾ ਵਧੀਆ ਮੁਕਾਬਲਾ ਐਨ ਕਹਿੰਦੇ ਟਫ ਮੁਕਾਬਲਾ ਹੈ ਵੀ ਹਲੇ ਤੇ ਤੀਰ ਕਮਾਨ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹਲੇ ਤੇ ਯਾਰ ਮੈਦਾਨ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹਜੇ ਲਹਿਰਾਂ ਹਰੀ ਨਹੀਂ, ਧਿੰਗੜ ਜਿੱਤੀ ਨਹੀਂ, ਹਜੇ ਕੁਝ ਵੀ ਹੋ ਸਕਦਾ, ਪਰ ਮੈਚ ਨਜ਼ਾਰਾ ਲਿਆ ਦਿੱਤਾ ਹੈ। ਬੜੀ ਦੂਰੋਂ ਮੈਚ ਮੋੜਿਆ ਹੈ। ਧਿੰਗੜ ਦੀਆਂ ਖਿਡਾਰਨਾਂ ਨੇ ਹੌਸਲਾ ਨਹੀਂ ਛੱਡਿਆ, ਬੜੀ ਦੂਰੋਂ ਮੈਚ ਮੋੜਿਆ। ਤਾੜੀ, ਤਾੜੀ, ਤਾੜੀ ਜ਼ੋਰਦਾਰ। ਬੜਾ ਵਧੀਆ ਮੁਕਾਬਲਾ, ਚਿੱਤ ਖੁਸ਼ ਕਰ ਦਿੱਤਾ ਹੈ। ਲੀਡ ਹੋ ਗਈ ਹੈ, ਕਿੱਥੋਂ ਦੇਖੋ ਕਿੱਥੇ ਜਾ ਕੇ ਮੈਚ ਗਿਆ ਹੈ। ਬੜਾ ਵਧੀਆ ਦਿਮਾਗ ਲਾਇਆ ਹੈ, ਮੈਚ ਤੇਜ਼ ਕੀਤਾ ਹੈ ਤੇ ਕੋਚਾਂ ਨੇ ਵੀ ਦਾਅ ਪੇਚ ਦੱਸੇ ਹੈ। ਕੋਚਾਂ ਦਾ ਬਹੁਤ ਵੱਡਾ ਰੋਲ ਹੈ, ਸੋ ਕੋਚਾਂ ਦਾ ਬਹੁਤ ਬਹੁਤ ਧੰਨਵਾਦ। ਬੜਾ ਜ਼ੋਰ ਲੱਗਿਆ ਪਿਆ, ਬੱਚੇ ਬੱਚੇ ਦਾ ਜ਼ੋਰ ਲੱਗਿਆ ਪਿਆ।
ਚੱਲ ਤੂੰ ਰੇਡ ਮਾਰ।
ਬੜਾ ਵਧੀਆ। ਬੱਚਿਆਂ ਨੂੰ ਕੋਚਾਂ ਦਾ ਜ਼ਿਆਦਾ ਜ਼ੋਰ ਲੱਗਿਆ ਪਿਆ ਹੈ। ਜਿੱਤਣਾ, ਹਾਰਨਾ, ਜਿੱਤ ਹਾਰ ਇਹ ਕਹਿੰਦੇ ਬਣੀ ਆਈ ਹੈ। ਬੜਾ ਜ਼ੋਰ ਲੱਗਿਆ ਪਿਆ ਹੈ। ਬੜਾ ਵਧੀਆ ਮੁਕਾਬਲਾ ਹੈ। ਮੈਚ ਵਧੀਆ ਖੇਡਿਆ ਗਿਆ ਹੈ। ਜਿੱਤ ਹਾਰ ਉਹ ਅਲੱਗ ਚੀਜ਼ ਹੈ। ਮੈਚ ਸਮਾਪਤ। ਕਿੱਦਾਂ ਕਿੱਦਾਂ ਹਰਵਿੰਦਰ, ਦੱਸੀਂ ਕੇਰਾਂ। ਕਿੰਨੇ ਕਿੰਨੇ ਆ? 37 ਨੰਬਰ ਆ ਲਹਿਰੇ ਮੁਹੱਬਤ ਦੇ, 38 ਧਿੰਗੜ ਦੇ, 1 ਨੰਬਰ ਤੇ ਧਿੰਗੜ ਜਿੱਤ ਗਿਆ, ਤਾੜੀ ਜ਼ੋਰਦਾਰ। ਬੜਾ ਵਧੀਆ ਮੁਕਾਬਲਾ। ਕਿੱਥੇ ਮੈਚ ਕਿੱਥੇ ਗਿਆ। 14-28 ਦਾ ਫਰਕ ਦੇਖੋ, ਅੱਧ ਦਾ ਫਰਕ ਹੋ ਗਿਆ।
ਮੈਂ ਇਹ ਪੁੱਛਦਾ ਬਾਈ ਨੂੰ, ਸਾਈਡ ਦਿੱਤੀ ਸੀ ਨਾ, ਇਹਨੇ ਦਿੱਤੀ ਨਹੀਂ ਨਾ, ਤੂੰ ਦਿੱਤੀ।
ਮੈਨੂੰ ਇਹਨੂੰ ਸਿੰਗਲ ਦਿੱਤਾ।
ਦਾੜ੍ਹੀ ਹਿਲਾ ਦਿੰਦੇ, ਦਾੜ੍ਹੀ।
ਆਓ ਜੀ, ਤਾਲ ਵਾਲਾ ਤੇ ਲਹਿਰੀ।
ਪਹਿਲਾਂ ਤੂੰ ਤਾਂ ਸੁਣ।
ਤਾਲ ਵਾਲਾ ਤੇ ਲਹਿਰੀ। ਤਾਲ ਵਾਲਾ ਤੇ ਲਹਿਰੀ।
ਸੁਣ ਲਿਆ ਵੀ ਤੂੰ ਕਹਿੰਦਾ ਸਿਰ ਮਾਰ।
ਤਾਲ ਵਾਲਾ ਤੇ ਲਹਿਰੀ।
ਉਹ ਲੱਗਦੀ ਵੀ ਸੀ, ਇਧਰੋਂ ਲੱਗੀ, ਮੈਨੂੰ ਵੀ ਲੱਗੀ। ਮੈਂ ਕਿਹਾ ਹੋ ਗਿਆ ਬਾਊਂਸ, ਮੈਨੂੰ ਵੀ ਲੱਗਿਆ, ਲੱਗਿਆ ਇਧਰੋਂ।
ਤਾਲ ਵਾਲਾ ਤੇ ਲਹਿਰੀ ਪਿੰਡ ਦਾ ਮੈਚ ਹੋਣਾ ਹੈ। ਤਾਲ ਵਾਲਾ ਤੇ ਲਹਿਰੀ, ਛੋਟੀਆਂ ਛੋਟੀਆਂ ਬੱਚੀਆਂ। ਪਹਿਲਾਂ ਹੁਸਨ ਨੇ ਅੱਜ ਦੇ ਦਿਨ ਦਾ ਟੌਪ 10 ਜੱਫਾ ਲਾਇਆ ਉਹਨੇ, ਸਿਰੇ ਦਾ ਜੱਫਾ। ਉਹ ਵੀ ਕਹਿੰਦੇ ਅੱਜ ਦੇ ਦਿਨ ਦਾ ਇਤਿਹਾਸਕ ਜੱਫੀ ਹੈ। ਤੇ ਹੁਣ ਮੈਚ ਹੈ ਤਾਲ ਵਾਲਾ ਖੇਡਿਆ ਜਾਵੇਗਾ ਲਹਿਰੀ ਦੇ ਨਾਲ।
ਉਧਰ ਮਾਸਟਰ ਸ਼ਿਵਚਰਨ ਸਿੰਘ ਜੀ ਪੀਟੀ, ਉਹਨਾਂ ਦਾ ਬਹੁਤ ਵੱਡਾ ਰੋਲ ਹੈ ਜੋ ਲੜਕੀਆਂ ਦੀ ਟੀਮ ਨੂੰ ਸਪੋਰਟ ਕਰ ਰਹੇ ਹੈ। ਸਾਰੀਆਂ ਜਰਸੀਆਂ ਚਾਹੇ ਬੂਟਾਂ ਦੀ ਗੱਲ ਹੈ ਤੇ ਬਹੁਤ ਵੱਡੀ ਸਪੋਰਟ ਕਰ ਰਿਹਾ ਹੈ। ਮੈਂ ਆਪਦੀ ਤਰਫੋਂ ਬਹੁਤ ਬਹੁਤ ਧੰਨਵਾਦ ਕਰਦਾ ਮਾਸਟਰ ਸ਼ਿਵਚਰਨ ਸਿੰਘ ਜੀ ਪੀਟੀ ਮਾਸਟਰ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੱਡੀ ਸਪੋਰਟ ਕਰ ਰਿਹਾ ਇਹ ਟੀਮਾਂ ਨੂੰ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਉਧਰ ਲਹਿਰੀ ਸਾਡੇ ਹਰਵਿੰਦਰ ਸਿੰਘ ਜੀ ਮੇਲਾ ਹੈ। ਬਾਬਾ ਜਰਨੈਲ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਜੀ ਆਇਆਂ ਨੂੰ ਆਖਦੇ ਆ। ਅੱਜ ਵੱਡਾ ਯੋਗਦਾਨ ਹੈ ਤੇ ਸਾਡਾ ਹਰਵਿੰਦਰ ਬਾਈ ਹੈ, ਲਹਿਰੀ ਦੀ ਟੀਮ ਲੈ ਕੇ ਆਇਆ ਹੈ। ਅੰਡਰ 14 ਦੇ ਵਿੱਚ ਲੜਕੀਆਂ ਦੀ ਟੀਮ ਖੇਡਾਂ ਵਤਨ ਪੰਜਾਬ ਦੀਆਂ, ਉਹਦੇ ਵਿੱਚ ਵੀ ਫਸਟ ਰਹੀ ਹੈ ਔਰ ਕਈ ਲੜਕੀਆਂ ਸਟੇਟ ਖੇਡਣ ਵੀ ਗਈਆਂ ਹੈ ਤੇ ਐਤਕੀ ਇਹਨਾਂ ਨੇ ਵੀ ਕਹਿੰਦੇ ਮਾਣ ਵਧਾਇਆ ਆਪਣੇ ਇਲਾਕੇ ਦਾ। ਮਾਸਟਰ ਹਰਵਿੰਦਰ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਧਰ 100 ਰੁਪਇਆ ਲਹਿਰੀ ਮੁਹੱਬਤ ਦੀ ਟੀਮ ਦੇ ਲਈ ਪੱਪੀ ਜੈਲਾ ਉਹਨਾਂ ਕੰਨੀਓਂ ਆਇਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਧਰ ਬਾਬਾ ਜਰਨੈਲ ਸਿੰਘ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਲੰਗਰ ਦੀ ਸੇਵਾ ਕੀਤੀ ਹੈ। ਅਸੀਂ ਜੀ ਆਇਆਂ ਨੂੰ ਆਖਦੇ ਹਾਂ, ਪੂਰੀ ਕਲੱਬ ਦੀ ਤਰਫੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਮੈਚ ਲਹਿਰੀ ਪਿੰਡ ਤੇ ਤਾਲ ਵਾਲਾ, ਇਹ ਖੇਡ ਮੈਦਾਨ ਦੇ ਵਿੱਚ।
ਖੇਡਿਆ ਜਾ ਰਿਹਾ ਹੈ ਲਹਿਰੀ ਪਿੰਡ ਤੇ ਤਾਲਵਾਲਾ। ਜਿਹੜੀ ਲਹਿਰੀ ਪਿੰਡ ਦੀ ਟੀਮ ਹੈ, ਉਹ ਖੇਤਾਂ ਵਾਲੇ ਪਾਸੇ ਹੈ, ਗੇਟ ਵਾਲੇ ਪਾਸੇ ਤਾਲਵਾਲਾ ਪਿੰਡ ਹੈ। ਤਾਲਵਾਲੇ ਦੀ ਖਿਡਾਰਨ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧੀ ਹੋਈ ਹੈ। ਉਧਰ ਸਾਡੀ ਇੱਕ ਖਿਡਾਰਨ ਹੈ ਜਸ਼ਮੀਤ ਕੌਰ, ਬਾਕਸਿੰਗ ਪਲੇਅਰ ਹੈ, ਉਹਨਾਂ ਦਾ ਸਨਮਾਨ ਕੀਤਾ ਜਾਣਾ, ਗਰਾਊਂਡ ਦੇ ਵਿੱਚ ਆ ਜਾਣ, ਸਾਡੀ ਬੇਨਤੀ ਹੈ। ਸਾਡੀ ਇੱਕ ਜਸ਼ਨਦੀਪ ਕੌਰ ਹੈ, ਜੈਵਲਿਨ ਥਰੋ ਦੇ ਵਿੱਚ ਉਹਨਾਂ ਨੇ ਵੀ ਮਾਣ ਵਧਾਇਆ ਹੈ, ਉਹਨਾਂ ਦਾ ਸਨਮਾਨ ਕੀਤਾ ਜਾਣਾ ਕਲੱਬ ਦੀ ਤਰਫੋਂ। ਬਾਬਾ ਜਰਨੈਲ ਸਿੰਘ ਜੀ ਉਹ ਸਨਮਾਨ ਕਰਨਗੇ। ਆਹ ਗਰਾਊਂਡ ਦੇ ਵਿੱਚੋਂ ਸਾਡੀਆਂ ਦੋਨੇ ਖਿਡਾਰਨ ਆ ਜਾਣ, ਜਿਨ੍ਹਾਂ ਨੇ ਸਾਡਾ ਮਾਣ ਵਧਾਇਆ ਹੈ, ਉਹਨਾਂ ਨੂੰ ਬੇਨਤੀ ਕਰਦੇ ਆ ਇੱਧਰਲੇ ਗਰਾਊਂਡ ਦੇ ਵਿੱਚ ਆ ਜਾਣ, ਉਹਨਾਂ ਦਾ ਸਨਮਾਨ ਲਾਈਵ ਦੇ। ਹਾਂ। ਉਧਰ ਇਹਨਾਂ ਬੱਚੀਆਂ ਦਾ ਸਨਮਾਨ ਬਾਬਾ ਜੀ ਦੀ ਤਰਫੋਂ ਕੀਤਾ ਜਾਣਾ ਹੈ। ਇਹਨਾਂ ਬੱਚੀਆਂ ਦੇ ਲਈ ਵੀ ਆਪਾਂ ਤਾੜੀ ਜ਼ੋਰਦਾਰ ਮਾਰੀਏ, ਇਹਨਾਂ ਨੇ ਮਾਣ ਵਧਾਇਆ ਹੈ ਤੇ ਇਹਨਾਂ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ ਸਾਡੀ ਸ਼ੇਰੇ ਪੰਜਾਬ ਸਪੋਰਟਸ ਕਲੱਬ ਕੰਨੀਓਂ। ਇਹ ਸਨਮਾਨ ਇਹਨਾਂ ਬੱਚੀਆਂ ਦਾ ਹੈ ਜਿਹੜਾ ਕੀਤਾ ਜਾ ਰਿਹਾ ਹੈ। ਲੈ ਵੀ ਜਿੰਨੇ ਜਾਣੇ ਖੜੇ ਹੋ, ਤਾੜੀ ਜ਼ੋਰਦਾਰ ਵੱਜਣੀ ਚਾਹੀਦੀ ਹੈ ਆਪਣੇ ਪਿੰਡ ਦੀਆਂ ਬੱਚੀਆਂ। ਬਹੁਤ ਬਹੁਤ ਧੰਨਵਾਦ। ਐਦੀ ਪੁੱਤ, ਤੁਸੀਂ ਜਵਾਨੀਆਂ ਮਾਣੋ, ਜ਼ਿੰਦਗੀ ਦੇ ਵਿੱਚ ਹੋਰ ਤਰੱਕੀ ਕਰੋ, ਮਿਹਨਤਾਂ ਕਰਦੇ ਰਹੋ। ਆਪਣੇ ਮਾਂ-ਬਾਪ ਦਾ, ਆਪਣੇ ਪਿੰਡ ਦਾ, ਆਪਣੇ ਇਲਾਕੇ ਦਾ ਨਾਮ ਦੁਨੀਆ ਭਰ ਤੇ ਰੁਸ਼ਨਾਓ। ਇਹਨਾਂ ਬੱਚੀਆਂ ਦਾ ਮਾਣ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ, ਜਸ਼ਮੀਤ ਕੌਰ ਸਾਡੀ ਭੈਣਾਂ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਆਓ ਜੀ। ਇੱਧਰਲੇ ਪਾਸੇ ਸਨਮਾਨ ਬਾਬਾ ਜੀ ਦੀ ਤਰਫੋਂ ਸਾਡੀ ਛੋਟੀ ਭੈਣ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਇਹ ਮਾਣ ਵਾਲੀ ਗੱਲ ਹੁੰਦੀ ਹੈ, ਜਦੋਂ ਪਿੰਡ ਦੇ ਵਿੱਚ ਸਨਮਾਨ ਹੁੰਦਾ, ਉਦੋਂ ਦਿਲੋਂ ਖੁਸ਼ੀ ਹੁੰਦੀ ਹੈ। ਤੇ ਧੰਨਵਾਦ ਕਰਦੇ ਹਾਂ ਇਹਨਾਂ ਦੇ ਮਾਂ-ਬਾਪ ਦਾ, ਜਿਨ੍ਹਾਂ ਨੇ ਸਪੋਰਟ ਕੀਤੀ ਇਹਨਾਂ ਨੂੰ। ਸੋ ਇਹਨਾਂ ਦੇ ਕੋਚ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਉਧਰ ਬਾਬਾ ਜਰਨੈਲ ਸਿੰਘ ਜੀ, ਉਹਨਾਂ ਦਾ ਸਨਮਾਨ ਕਲੱਬ ਦੀ ਤਰਫੋਂ ਕੀਤਾ ਜਾ ਰਿਹਾ। ਲੰਗਰ ਦੀ ਸੇਵਾ ਵੀ ਅੱਜ ਬਾਬਾ ਜੀ ਕੰਨੀਓਂ ਆਈ ਹੈ। ਸੋ ਪੂਰੇ ਕਲੱਬ ਕੰਨੀਓਂ।